ਮੈਂ ਅਕਸਰ ਕਹਿੰਦਾ ਹੁੰਦਾ ਗੁਰਮੁਖੋ, ਜਦੋਂ ਵੈਸੇ ਤਾਂ ਸਿੱਖ ਹਰ ਵਕਤ, ਸਾਡੀ ਰਹਿਤ ਮਰਿਆਦਾ ਕਹਿੰਦੀ ਕਿ ਸਿੱਖ ਦੋਨੋਂ ਵਕਤ ਆਪਣੀ ਅਰਦਾਸ ਆਪ ਕਰੇ, ਸੰਗਤੀ ਰੂਪ ਚ ਹੁੰਦੀ ਹੈ। ਅਰਦਾਸ ਵਿੱਚ ਇੰਨੀ ਵੱਡੀ ਤਾਕਤ ਹੈ ਕਿ ਜਦੋਂ ਸਾਰੀ ਦੁਨੀਆ ਹੱਥ ਖੜੇ ਕਰ ਜਾਏ, ਕੁਝ ਨਹੀਂ ਹੋ ਸਕਦਾ, ਹਜ਼ੂਰ ਕਹਿੰਦੇ ਤੂੰ ਅੰਦਰੋਂ ਭਿੱਜ ਕੇ ਅਰਦਾਸ ਕਰ। ਅਰਦਾਸ ਉਥੋਂ ਰਹਿਮਤ ਸ਼ੁਰੂ ਕਰਦੀ ਹੈ ਜਿੱਥੇ ਦੁਨੀਆ ਦਾ ਉਦਮ ਖਤਮ ਹੁੰਦਾ ਹੈ, ਜਿੱਥੇ ਦੁਨੀਆ ਦੀ ਤਾਕਤ ਮੁੱਕਦੀ ਹੈ ਨਾ। ਆ ਤੁਸੀਂ ਰੋਜ਼ ਇੱਕ ਵਚਨ ਪੜ੍ਹਦੇ ਹੋ, ਉਂਝ ਵੈਸੇ ਚਾਹੀਦਾ ਉਮਰ ਘਟਦੀ ਹੋਵੇ ਤੇ ਨਿਤਨੇਮ ਨਹੀਂ ਘਟਾਣੇ ਚਾਹੀਦੇ, ਉਮਰ ਘਟਦੀ ਹੋਵੇ ਤੇ ਨੇਮ ਵਧਾਉਣਾ ਚਾਹੀਦਾ। ਇੱਕ ਬਚਨ ਤੁਸੀਂ ਪੜ੍ਹਦੇ ਹੋ, ਸੁਣਦੇ ਹੋ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਉ ਨਾਨਕ ਅਬ ਓਟ ਕਰ ਗੱਜ ਜਿਉ ਹੋਹੁ ਸਹਾਇ। ਇਹਦਾ ਮਤਲਬ ਤਾਕਤ ਵੀ ਚਲੀ ਗਈ, ਬੰਧਨ ਵੀ ਪੈ ਗਿਆ, ਤੀਜੀ ਗੱਲ ਕੀ ਉਪਾਅ ਵੀ ਕੋਈ ਨਹੀਂ ਰਹਿ ਗਿਆ। ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਕਉ ਨਾਨਕ ਅਬ ਓਟ ਕਰ ਗੱਜ ਜਿਉ ਹੋਹੁ ਸਹਾਇ। ਅੱਗੇ ਫਿਰ ਗੁਰੂ ਜੀ ਕੀ ਬਖਸ਼ਿਸ਼ ਕਰਦੇ? ਅਗਲੀ ਤੁਕ ਵਿੱਚ ਸਭ ਕੁਝ ਬਦਲ ਗਿਆ। ਪਹਿਲਾਂ ਬਲ ਛੁਟਕਿਓ ਗਏ, ਬੰਧਨ ਪੈ ਗਏ, ਉਪਾਅ ਕੋਈ ਨਹੀਂ। ਮਹਾਰਾਜ ਕਹਿੰਦੇ ਜਦੋਂ ਧੁਰ ਅੰਦਰ ਤੋਂ ਭਿੱਜ ਕੇ ਕੋਈ ਅਰਦਾਸ ਕਰਦਾ ਹੈ, ਫਿਰ ਬਲ ਹੋਵਾ ਬੰਧਨ ਛੁੱਟੇ ਸਭ ਕੁਝ ਹੋਤ ਉਪਾਏ, ਨਾਨਕ ਸਭ ਕੀ ਤੁਮਰਾ ਹਾਥ ਮੈਂ ਤੁਮ ਹੀ ਹੋਤ ਸਹਾਇ। ਇਹ ਕਿੱਡੀ ਵੱਡੀ ਆਸਥਾ ਹੈ ਜੀ। ਮੈਂ ਫਿਰ ਬੇਨਤੀ ਕਰਾਂ, ਜਦੋਂ ਦੁੱਖ ਆਵੇ, ਆਪਾਂ ਤਾਂ ਵੈਸੇ ਕਹਿੰਦੇ ਆ ਦੁੱਖ ਵਿੱਚ ਨਾ ਜੀ ਤੇ ਸਾਡੀ ਅਰਦਾਸ ਤੁਸੀਂ ਕਰੋ। ਯਾਦ ਰੱਖਿਓ, ਸੁੱਖ ਵਿੱਚ ਸੁਰਤ ਇੰਨੀ ਨਹੀਂ ਟਿਕਦੀ ਜਿੰਨੀ ਦੁੱਖ ਵਿੱਚ ਅਰਦਾਸ ਵਿੱਚ ਟਿਕਦੀ ਹੈ, ਕਿਉਂਕਿ ਸੁੱਖ ਵਿੱਚ ਤਾਂ ਭੱਜਦੀ ਹੈ, ਕਦੀ ਨਿਆਣਿਆਂ ਵੱਲ ਵੇਖੀ ਜਾਂਦੀ, ਕਦੀ ਪੈਸੇ ਵੱਲ ਵੇਖੀ ਜਾਂਦੀ, ਕਦੀ ਬਿਜ਼ਨਸ ਵੱਲ ਵੇਖੀ ਜਾਂਦੀ। ਤੇ ਜਦੋਂ ਦੁੱਖ ਆ ਜਾਏ ਉਦੋਂ ਸੱਚੀ ਮੁੱਚੀ ਜੀ, ਇਸੇ ਕਰਕੇ ਗੁਰੂ ਜੀ ਨੇ ਕਿਹਾ ਸੁੱਖ ਬਿਮਾਰੀ ਬਣਦਾ ਹੈ, ਦੁੱਖ ਦਵਾਈ ਬਣਦਾ ਹੈ। ਦੁੱਖ ਦਾਰੂ ਸੁੱਖ ਰੋਗ ਭਇਆ। ਅਸੀਂ ਰੋਜ਼ ਹਜ਼ੂਰ ਦਾ ਆਸਾ ਕੀ ਵਾਰ ਬਚਨ ਪੜ੍ਹਨੇ, ਦੁੱਖ ਦਵਾਈ ਹੈ, ਸੁੱਖ ਰੋਗ ਹੈ। ਤੇ ਅੱਗੇ ਮਹਾਰਾਜ ਨੇ ਕੀ ਕੀਤਾ ਜੀ? ਬਖਸ਼ਿਸ਼ ਕੀਤੀ, ਜਾ ਸੁਖ ਤਾਮ ਨਾ ਹੋਈ। ਸ੍ਰੀਮਾਨ ਭਾਈ ਵੀਰ ਸਿੰਘ ਉਹਨਾਂ ਦੇ ਅਰਥ ਕੀਤੇ ਆ ਕਿ ਦੁੱਖ ਦਾਰੂ, ਸੁੱਖ ਵਿੱਚੋਂ ਰੋਗ ਨਿਕਲਦਾ, ਦੁੱਖ ਨਿਕਲਦਾ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਸੁੱਖ ਵਿੱਚੋਂ ਰੋਗ ਹੈ, ਸੁੱਖ ਵਿੱਚ ਆਲਸ ਹੈ, ਸੱਚੀ ਮੁੱਚੀ ਸੁੱਖ ਵਿੱਚ ਕਈ ਬਹਾਨੇਬਾਜ਼ੀਆਂ ਨੇ। ਦੁੱਖ ਜਿਹੜਾ ਹੈ ਉਹ ਫਿਰ ਭਾਲ ਕਰਦਾ ਅੰਦਰ ਵੀ ਮੇਰਾ ਇਹ ਛੁਟਕਾਰਾ ਕਿਵੇਂ ਹੋਵੇ। ਦੁੱਖ ਦਵਾਈ ਹੈ, ਤੇ ਜਦੋਂ ਉਸ ਦੁੱਖ ਤੋਂ ਬਾਅਦ ਆਤਮਿਕ ਸੁੱਖ ਹੁੰਦਾ ਨਾ ਗੁਰਮੁਖੋ, ਉੱਥੇ ਫਿਰ ਮਹਾਰਾਜ ਕਹਿੰਦੇ ਦੁੱਖ ਵਿਆਪਦਾ ਹੀ ਨਹੀਂ। ਫਿਰ ਇਸ ਬੇਨਤੀ ਨੂੰ ਜੀ, ਦੁੱਖ ਦਾਰੂ ਸੁੱਖ ਰੋਗ ਭਇਆ। ਹੁਣ ਫਿਰ ਬੇਨਤੀ ਸੁਣਿਓ, ਜਾਂ ਸੁਖ ਤਾਮ ਨਾ ਹੋਈ। ਇਹ ਕੀ ਗੱਲ ਬਣ ਗਈ ਜੀ? ਦੁੱਖ ਦਾਰੂ ਹੈ, ਸੁੱਖ ਰੋਗ ਹੈ, ਤੇ ਅੱਗੇ ਫਿਰ ਦੂਜਾ ਫਿਰ ਸ਼ਬਦ ਵਰਤਿਆ, ਜਾ ਸੁਖ ਤਾਮ ਨਾ ਹੋਈ। ਇਹਦਾ ਮਤਲਬ ਪਹਿਲੇ ਸੁੱਖ ਵਿੱਚ ਤੇ ਇਸ ਸੁੱਖ ਦੇ ਅਰਥਾਂ ਵਿੱਚ ਫਰਕ ਹੈ। ਫਿਰ ਮੈਂ ਰਿਪੀਟ ਕਰਨਾ ਜੀ, ਦੁੱਖ ਦਾਰੂ, ਸੁੱਖ ਰੋਗ ਭਇਆ। ਦੁੱਖ ਇਲਾਜ ਕਰਦਾ ਹੈ, ਦਵਾਈ ਬਣ ਜਾਂਦਾ ਹੈ। ਤੇ ਕਈ ਵਾਰੀ ਚੇਤੇ ਰੱਖਿਓ, ਜ਼ਿੰਦਗੀ 'ਚ ਇਹੋ ਜਿਹੇ ਦੁੱਖ ਹੁੰਦੇ ਨੇ, ਬੰਦਾ ਨੇਮ ਸ਼ੁਰੂ ਕਰਦਾ ਹੈ, ਦੁੱਖ ਚਲਾ ਜਾਂਦਾ ਤੇ ਸਾਰੀ ਜ਼ਿੰਦਗੀ ਗੁਰੂ ਮਿਹਰ ਕਰੇ ਉਹਦਾ ਨੇਮ ਨਹੀਂ ਟੁੱਟਦਾ। ਉਹ ਤਾਂ ਫਿਰ ਕਹਿੰਦਾ ਰੱਬਾ ਇਹ ਤਾਂ ਦਾਤ ਬਣ ਕੇ ਆ ਗਿਆ ਦੁੱਖ। ਦੁੱਖ ਫਿਰ ਸੁਣਿਓ, ਦੁੱਖ ਦਾਰੂ ਸੁੱਖ ਰੋਗ ਭਇਆ, ਦੁੱਖ ਇਲਾਜ ਹੈ, ਸੁੱਖ ਬਿਮਾਰੀ ਹੈ। ਅਗਲੀ ਬੇਨਤੀ, ਜਾ ਸੁੱਖ, ਇਹਦਾ ਮਤਲਬ ਉਹ ਸੁੱਖ ਨਹੀਂ ਜਿਹੜਾ ਸੁੱਖ ਰੋਗ ਪੈਦਾ ਕਰਦਾ ਹੈ, ਇਹ ਉਹ ਸੁੱਖ ਜਿਹੜਾ ਦਾਰੂ ਬਣਿਆ, ਜਿਹੜਾ ਬੰਦਗੀ ਦੁੱਖ ਵਿੱਚ ਕੀਤੀ, ਉਸ ਦੁੱਖ ਵਿੱਚੋਂ ਜਿਹੜਾ ਸੁੱਖ ਨਿਕਲਿਆ। ਪਿਆਰਿਓ, ਜਾ ਸੁੱਖ ਤਾਮ ਨਾ ਹੋਈ, ਫਿਰ ਉੱਥੇ ਦੁੱਖ ਨੇ ਕਿੱਥੇ ਭਟਕਣਾ ਜਿਹੜਾ ਦਾਰੂ ਵਿੱਚੋਂ ਨਿਕਲਿਆ ਸੁੱਖ ਹੈ। ਮੇਰੀ ਬੇਨਤੀ ਆਪ ਸਮਝ ਗਏ, ਮੈਂ ਦਾਅਵਾ ਨਹੀਂ ਕਰਦਾ ਇਸ ਚੀਜ਼ ਦਾ, ਮੈਂ ਜੋ ਅਰਥ ਕਰ ਰਿਹਾ ਆਖਰੀ ਸੱਚ ਇਹ ਵੇ, ਕਿਉਂਕਿ ਗੁਰੂ ਦੇ ਅਰਥਾਂ ਨੂੰ ਕਦੀ ਬੰਨਿਆ ਨਹੀਂ ਜਾਂਦਾ ਹੁੰਦਾ।
ਸਤਨਾਮ।